ਸਤਿ ਸ੍ਰੀ ਅਕਾਲ ਦੋਸਤੋ, ਡਬਲ ਐਫ ਜੀ ਦੇਸੀ ਮੁਰਗਾ। ਬਾਹਰ ਬਹੁਤ ਹੀ ਕੜਾਕੇਦਾਰ ਠੰਡ ਪੈ ਰਹੀ ਹੈ। ਤਾਂ ਦੇਖੋ, ਫਾਰਮ ਦੇ ਅੰਦਰ ਬਲਬ ਤੇ ਹੀਟਰ ਵਗੈਰਾ ਲਾਇਆ ਹੈ। ਤਾਂ ਫਾਰਮ ਦੀ ਗਰਮੈਸ਼ ਅੰਦਰ ਬਣਾਈ ਰੱਖਦਾ ਹੈ ਹੀਟਰ। ਤਾਂ ਜਿੰਨਾ ਵੀ ਹੋ ਸਕੇ ਮੁਰਗੇ ਨੂੰ ਗਰਮ ਰੱਖੋ, ਠੰਡਾ ਨਾ ਹੋਣ ਦਿਓ। ਤਾਂ ਬਾਹਰ ਫਾਰਮ ਦੇ ਅੰਦਰ ਬਾਹਰਲੀ ਹਵਾ ਜਾਂ ਠੰਡ ਨਾ ਆਉਣ ਦਿਓ। ਤਾਂ ਡਬਲ ਪਰਦੇ ਲਗਾ ਕੇ ਰੱਖੋ, ਤਾਂ ਜੋ ਤੁਹਾਡਾ ਮੁਰਗਾ ਠੰਡ ਵਿੱਚ ਸਹੀ ਤਰੀਕੇ ਨਾਲ ਰਹਿ ਸਕੇ ਅਤੇ ਖਾ ਸਕੇ। ਤਾਂ ਪ੍ਰੋਪਰ ਹੀ ਪੂਰੀ ਫੀਡ ਪਾਓ, ਫੀਡ ਘੱਟ ਨਾ ਪਾਓ, ਕਿਉਂਕਿ ਫੀਡ ਘੱਟ ਪਾਉਣ ਨਾਲ ਇਹਨਾਂ ਦੇ ਦੇ ਸਰੀਰ ਨੂੰ ਠੰਡ ਲੱਗ ਸਕਦੀ ਹੈ, ਤਾਂ ਮੁਰਗੇ ਮਰ ਵੀ ਸਕਦੇ ਹਨ। ਤਾਂ ਫੀਡ ਗਰਮ ਹੁੰਦੀ ਹੈ, ਤਾਂ ਦਿਨ ਵਿੱਚ ਤਿੰਨ ਚਾਰ ਵਾਰ ਫੀਡ ਪਾਓ ਜਾਂ ਫੀਡ ਵਾਲੇ ਫੀਡਰ ਭਾਂਡੇ ਚੰਗੀ ਤਰ੍ਹਾਂ ਫੀਡ ਨਾਲ ਭਰ ਦਿਓ, ਤਾਂ ਜੋ ਸਾਰੇ ਦਿਨ ਫੀਡ ਖਾ ਸਕਣ। ਤਾਂ ਫੀਡ ਖਾਣ ਨਾਲ ਗਰੋਥ ਵੀ ਜ਼ਿਆਦਾ ਕਰਨਗੇ, ਤਾਂ ਵਧਣਗੇ ਵੀ, ਤਾਂ ਇਹਨਾਂ ਦੀ ਠੰਡ ਵੀ ਦੂਰ ਹੋਵੇਗੀ। ਇਸ ਕਰਕੇ ਠੰਡ ਵਿੱਚ ਬੜੇ ਹੀ ਧਿਆਨ ਦੇਣ ਵਾਲੀ ਗੱਲ ਹੈ। ਤਾਂ ਜਿਹੜੇ ਵੀ ਸੱਜਣ ਵੀਰ ਮੁਰਗੀ ਪਾਲ ਰਹੇ ਹਨ, ਤਾਂ ਫਾਰਮ 'ਤੇ ਸਮੇਂ ਸਮੇਂ ਸਿਰ ਫਾਰਮ ਦੀ ਦੇਖਭਾਲ ਕਰਦੇ ਰਹਿਣ ਕਿ ਮੁਰਗੇ ਨੂੰ ਠੰਡ ਤਾਂ ਨਹੀਂ ਲੱਗ ਗਈ ਜਾਂ ਮੁਰਗਾ ਬਿਮਾਰ ਹੋ ਕੇ ਕਿਵੇਂ ਖੜ੍ਹਿਆ ਹੈ। ਠੰਡ ਕਾਰਨ ਮੁਰਗਾ ਬਚ ਨਹੀਂ ਸਕਦਾ ਅਤੇ ਮੁਰਗੇ ਦੀ ਮੌਤ ਹੀ ਹੋ ਜਾਵੇਗੀ। ਤਾਂ ਹੋਰ ਵੀ ਠੰਡ ਵਿੱਚ ਬਚਾਉਣ ਲਈ ਮੁਰਗੇ ਨੂੰ ਦਵਾਈਆਂ ਆਉਂਦੀਆਂ ਹਨ। ਤਾਂ ਅਗਲੀ ਵੀਡੀਓ 'ਚ ਤੁਹਾਨੂੰ ਦਵਾਈਆਂ ਬਾਰੇ ਦੱਸਾਂਗੇ ਕਿ ਠੰਡ ਤੋਂ ਬਚਾਉਣ ਲਈ ਦਵਾਈਆਂ ਕਿਹੜੀਆਂ ਵਰਤੀਆਂ ਜਾਂਦੀਆਂ ਹਨ।
ਤਾਂ ਦੇਖੋ, ਘਰ ਵਿੱਚ ਇੱਕ ਦੇਸੀ ਇਲਾਜ ਹੀ ਹੈ। ਤਾਂ ਲਸਣ ਵਗੈਰਾ ਜਾਂ ਜਵੈਣ ਜਾਂ ਗੁੜ ਮੁਰਗੇ ਨੂੰ ਦੇਸੀ ਇਲਾਜ ਵਜੋਂ ਹਫ਼ਤੇ 'ਚ ਦੋ ਤਿੰਨ ਵਾਰ ਦਿੰਦੇ ਰਹੋ ਠੰਡ ਦੇ ਮੌਸਮ 'ਚ, ਤਾਂ ਮੁਰਗਾ ਕਦੇ ਵੀ ਨਹੀਂ ਬਿਮਾਰ ਹੋਵੇਗਾ। ਤਾਂ ਘਰ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਅਜਵਾਇਣ ਜਾਂ ਲਸਣ ਜਾਂ ਪਿਆਜ਼ ਵਗੈਰਾ ਆਮ ਹੀ ਹੁੰਦੇ ਹਨ। ਲਸਣ ਦੀ ਪੇਸਟ ਬਣਾ ਕੇ ਮੁਰਗੀ ਨੂੰ ਦਿੰਦੇ ਰਹੋ ਤਾਂ ਮੁਰਗੀ ਕਦੇ ਨਹੀਂ ਬਿਮਾਰ ਹੋਵੇਗੀ, ਕਿਉਂਕਿ ਲਸਣ ਗਰਮ ਹੁੰਦਾ ਹੈ ਅਤੇ ਗਰਮ ਕਾਰਨ ਮੁਰਗੀ ਨੂੰ ਠੰਡ ਨਹੀਂ ਲੱਗੇਗੀ, ਤਾਂ ਮੁਰਗੀ ਆਪਦਾ ਤਾਪਮਾਨ ਬਣਾਈ ਰੱਖੇਗੀ। ਤਾਂ ਇੱਧਰ ਪਾਣੀ ਵੀ ਤਾਜ਼ਾ ਅਤੇ ਗਰਮ ਦਿਓ, ਬਲਕਿ ਪੂਰੇ ਦਿਨ ਦਾ ਪਿਆ ਪਾਣੀ ਠੰਡਾ ਨਾ ਦਿਓ, ਨਹੀਂ ਤਾਂ ਇਹਨਾਂ ਦਾ ਸਰੀਰ ਜਾਮ ਵੀ ਹੋ ਸਕਦਾ ਹੈ। ਇਹ ਗੱਲ ਦਾ ਖਾਸ ਧਿਆਨ ਦਿਓ। ਤਾਂ ਇਹਨਾਂ ਗੱਲਾਂ ਦਾ ਧਿਆਨ ਦਿਓਗੇ ਤਾਂ ਤੁਹਾਡਾ ਮੁਰਗਾ ਸਹੀ ਅਤੇ ਸਵਸਥ ਰਹੇਗਾ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹੋਰ ਤੁਹਾਨੂੰ ਅੱਗੇ ਮੁਰਗੀ ਪਾਲਣ ਬਾਰੇ ਵੀਡੀਓ ਬਾਰੇ ਜਾਣਕਾਰੀ ਮਿਲ ਸਕੇ।